ਕੋਈ ਨਾ ਆਵਦਾ ਖਾਸ ਕਰਕੇ ਮੇਰੇ ਵਿੜੇ ਵਾਲੇ ਪਿੰਡ ਭਰਾ ਸਾਰੇ ਤੁਸੀਂ ਅੱਜ ਇਕੱਠੇ ਹੋਏ ਹੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ ਕਿਤੇ ਮੈਨੂੰ ਤਾਂ ਪਹਿਲੇ ਯਕੀਨ ਸੀ ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪੜਿਆ ਮੇਰੀ ਤਾਂ ਸੁਰਤੀ ਤੁਹਾਡੇ ਘਰ ਅਸੈਂਬਲੀ ਹੈ ਅਜੇ ਵਜੀਰੇ ਵਰਗੇ ਫਿਰਦੇ ਹੋਣਗੇ ਸਾਡੇ ਕੋਲੇ ਇੱਕ ਵੀ ਪ੍ਰਾਣੇ ਕੱਪੜੇ ਇੱਕ ਦਿਨ ਜੁੱਲੀ ਹੁੰਦੀ ਹੋ ਦੋਨੇ ਭਰਾਵਾਂ ਕੋਲੇ ਜਿਹੜੀ ਮੇਰਾ ਜੀਵਨ ਪੱਤਰ ਦਾ ਤੁਹਾਡੇ ਨਾਲ ਤੁਹਾਡੇ ਵਿੱਚ ਗੁਜ ਰਿਹਾ ਹੁਣ ਤੱਕ ਠੀਕ ਹੈ ਸਿੱਧੂ ਹੋਂ ਤੋਂ ਮੰਗਰੋਂ ਕੁਝ ਪਰਿਵਾਰ ਦੇ ਰਹਿਲੇ ਬਦਲੇ ਕੰਮ ਬਦਲੇ ਉਹ ਜੀ ਹੋਰ ਦੁਨੀਆ ਦੇ ਵਿੱਚ ਗਏ ਪਰੰਤੂ ਉਹ ਅਪਨੋ ਵਾਸ ਨਹੀਂ ਹੈ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਹੈ ਕਿ ਤੁਸੀਂ ਬੜੇ ਭੋਲੇ ਹੋ ਕਿਉਂਕਿ ਆਪਣਾ ਆਪਣੇ ਮਨ ਚ ਦੁਨੀਆ ਵੱਡੀਆਂ ਬੇਇਮਾਨੀਆਂ ਨਹੀਂ ਹੁੰਦੀਆਂ ਜਿੰਦੀਆਂ ਅੱਡੇ ਲੋਕਾਂ ਦੇ ਬੰਦੇ ਵਿੱਚ ਨਹੀਂ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਸਹੀ ਜੀ ਲਾ ਲਿਓ ਕਿ ਇੱਕ ਵਸੂਲ ਦੇ ਜਨਮ ਦੇ ਉੱਤੇ ਕਿੰਨਾ ਬਾਫਰ ਉਹ ਬੱਜਿਆ ਹੈ ਆਈਡੀ ਕੋ ਗੱਲ ਨਹੀਂ ਸੀ ਪਰ ਤੁਹਾਨੂੰ ਇਹੋ ਗੱਲਾ ਸਿੱਧੂ ਦੇ ਜਨਮ ਦੇ ਨਾਲ ਵਿਵਾਦ ਨੂੰ ਜੋੜ ਕੇ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿਸੇ ਬੱਚੇ ਦੇ ਜਨਮ ਦੇ ਉੱਤੇ ਦੇਖੋ ਜਿੰਨੀ ਕਿਸੇ ਨੂੰ ਤਕਲੀਫ ਹੁੰਦੀ ਆ ਤਾਂ ਇਹ ਬਹੁਤ ਵੱਡੀ ਗੱਲ ਹੈ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅਜੇ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅਜੇ ਤੱਕ ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਕੱਟੇ ਆ ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਕੋਈ ਜੀਵਨ ਧੜਕਦਾ ਦੁਆਰਾ ਤਾਂ ਉੱਤੇ ਵੀ ਕਿੰਤੂ ਪਰੰਤੂ funda طور ਤੋਂ ਸਾਹਮਣੇ ਹੋਇਆ ਸਾਰੀ ਇਸ ਗੱਲ ਤੇ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਕੀਤੀ ਵੀ ਗਲਤ ਨਹੀਂ ਹੈ ਅਸੀਂ ਸਾਰੇ ਕਾਨੂੰਨ ਦੇ ਘੇਰੇ ਦੇ ਵਿੱਚ ਦਾਇਰੇ ਦੇ ਵਿੱਚ ਕਾਨੂੰਨ ਦਾ ਸਤਿਕਾਰ ਕਰਦੇ ਹੋਏ ਸਾਰਾ ਪ੍ਰੋਸੈਸ ਸਿਰੇ ਲਾਇਆ ਹੈ ਔਰ ਅਸੀਂ ਬੜੇ ਚਿਰ ਤੋਂ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਸੀ ਪਰੰਤੂ ਫਿਰ ਵੀ ਮਨੁੱਖ ਇਹਦਾ ਮੈਂ ਗੱਲ ਕੋ ਸ਼ੇਅਰ ਕਰ ਰਿਹਾ ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਚੁੱਕੀ ਖਾਣ ਵਾਲੇ ਲੋਕ ਆ। ਔਰ ਆਪਣੇ ਚ ਦਿਵਾਰੇ ਕੋਈ ਕੀਕੜਾ ਪੈਦਾ ਨਾ ਹੋਵੇ। ਤੁਸੀਂ ਲਾਲ ਟ੍ਰੈਨੇਸ ਗੱਲ ਤੇ। ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ। ਉਹ ਬੰਦਾ ਹਾਰਿਕ ਬੰਦੇ ਨੂੰ ਇਸ ਢੰਗ ਨਾਲ ਦੇਖਣਾ ਭਾਈ ਕਿ ਤੂੰ ਮੈਨੂੰ ਮਿਲਣ ਆਇਆ ਮੇਰਾ ਭਾਣ ਜਾ ਮੇਰਾ ਭਤੀਜਾ ਤਾਂ ਉਸ ਤਰੀਕੇ ਨਾਲ ਹੀ ਆਇਆ ਕਈ ਜਿਹੜੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ ਕਿਉਂਕਿ ਥੋੜੇ ਦੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ ਤੁਸੀਂ ਮੇਰੇ ਭੈਣ ਭਾਈ ਹੋ ਮੇਰੇ ਤੁਸੀਂ ਆਪਣੇ ਹੋ ਔਰ ਥੋੜੀ ਬਾੜ ਕੋਈ ਹੋਰ ਲੇ ਜੇ ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ ਪਪਾ ਇਹਨਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਆ ਇਸ ਗੱਲ ਦੇ ਵਿੱਚ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫਰ ਕਰਦੇ ਹੋ ਕਿਤੇ ਵੀ ਤੁਹਾਨੂੰ ਪਿੰਕ ਲੱਗਦੀ ਹੈ ਅਕਾਲ ਪੁਰਖ ਦੇਣ ਵਾਲਾ ਸਮਾਣ ਵਾਲੇ ਤੁਸੀਂ ਉਹ ਛੋਟਾ ਬੱਚਾ ਸਾਡੀਆਂ ਵੀ ਬੁਨਿਆਦਾਂ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਪਰੰਤੂ ਆ ਜਿਹੜੇ ਮੇਰੇ ਬੱਚੇ ਛੋਟੇ ਬੱਚੇ ਖੜੇ ਆਏ ਭੈਣ ਭਾਈ ਇਹਨਾਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ ਤਾਂ ਸਾਰਿਆਂ ਨੇ ਮਿਲ ਜੁਲ ਕੇ ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆ ਚਾਹ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬਣਾ ਰਹੇ ਜਿਹੜੇ ਕੁਛ ਫੇਸਬੁੱਕ ਦੇ ਉੱਤੇ ਸਾਡੇ ਚ ਨਫ਼ਰਤ ਫਲਾਉਣ ਵਾਲੀਆਂ ਆਵਾਜ਼ਾਂ ਵੀ ਕੁਝ ਵਿੱਚ ਆਉਂਦੀਆਂ ਨੇ ਵੀ ਮੈਨੂੰ ਅਸੀਂ ਉਹ ਦੱਸ ਸਕਦੇ ਆਂ ਵੀ ਆਹ ਸਾਡਾ ਵੇੜਾ ਮੈਂ ਤਾਂ ਵੇੜਾ ਵੀ ਨਹੀਂ ਕਹਿ ਕੇ ਰਹਿਣਾ ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਆਂ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਤੈਨੂੰ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਚੁੱਪ ਕਰ ਜਣਾ ਇਹ ਸਾਡੇ ਭਰਾ ਵੀ ਹੈ ਸਾਡੇ ਚਾਚੇ ਤਾਏ ਸਾਰੇ ਜੋ ਅਸੀਂ ਆਪਦੇ ਪਰਿਵਾਰ ਦੇ ਮਤਲਬ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ ਤਾ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਦੇ ਸਕਦੇ ਆਂ ਵੀ ਜਿੰਦਾ ਭਾਈਚਾਰਾ ਸਾਡੇ ਨਗਰ ਦਾ ਮੇਰਾ ਖਿਆਲ ਹੈ ਕਿ ਤੇ ਨਹੀਂ ਹੋਣਾ ਕਿਉਂਕਿ ਅਸੀਂ ਸਾਰੇ ਹੀ ਤਰ੍ਹਾਂ ਪਿਛਲੇ ਪਿੰਡਾਂ ਤੋਂ ਵੱਸਦੇ 200 ਸਾਲ ਸਾਡੇ ਨਗਰ ਵੱਜੇ ਨੂੰ ਹੋ ਗਿਆ ਤਾਂ ਸਾਡੇ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਨੇ ਅਸੀਂ ਹਮੇਸ਼ਾ ਹੀ ਦੁੱਖ ਦੇ ਖੁਸ਼ੀ ਗਮੀ ਦੇ ਉੱਤੇ ਆਪਣੇ ਪਰਿਵਾਰ ਨੂੰ ਇਕੱਠੇ ਹੋਏ ਆਂ ਔਰ ਤੁਸੀਂ ਅੱਜ ਅਕਾਲਪੁਰ ਖਦੀ ਉਸ ਰਹਿਮਤ ਦਾ ਛੋਟੇ ਸਿੱਧੂ ਦਾ ਜਿਸ ਢੰਗ ਨਾਲ ਤੁਸੀਂ ਸਤਿਕਾਰ ਕੀਤਾ ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜ਼ਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਹੋਊਗਾ ਵੀ ਸਿੱਧੂ ਨੂੰ ਅਸੀਂ ਕੇਵਲ ਜਨਮ ਦੇ ਆਲੇ ਆ ਬੱਚਾ ਥੋੜਾ ਵੀ ਉਹ ਨਹੀਂ ਹੈ ਔਰ ਤੁਹਾਡਾ ਵੀ ਹੱਕ ਹੁੰਦੀ ਹੈ ਤਾਂ ਤੁਸੀਂ ਅੱਜ ਇਹ ਗੱਲ ਨੂੰ ਸਾਬਤ ਕੀਤਾ ਹੈ میرے ਕੋਲ ਸ਼ਬਦ ਨਹੀਂ ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਦਾ ਕਰਾਂ ਮੇਰਾ ਮਨ ਮੇਰਾ ਗਲ ਪਰ ਆਉਂਦਾ ਜਦੋਂ ਮੈਂ ਤੁਹਾਨੂੰ ਔਰ ਤੁਹਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤੰਗ ਸੀ ਉਸ ਬੱਚੇ ਨੂੰ ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਹੈ ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨੁਮਾਇੰਦਾ ਉੱਥੇ ਆ ਵੀ ਸਾਡਾ ਕੋਈ ਬੱਚਾ ਉੱਥੇ ਰਸੇ ਆ ਕੇ ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ ਤਾਂ ਆਪਾਂ ਜਿਆਦਾ ਹੋ ਹਲਾ ਕਰਨ ਤੋਂ ਇਲਾਵਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੂੰ ਕਦੇ ਕਿਉਂਕਿ ਜਿਹੜੀ ਸਾਡੀ ਖੁਸ਼ੀ ਕਿਸੇ ਨੂੰ ਚੂਭ ਵੀ ਸਕਦੀ ਹੈ ਇਸ ਗੱਲ ਦਾ ਧਿਆਨ ਰੱਖਣਾ ਆਪਾਂ ਜੇ ਧੰਨਵਾਦ ਕਰੀਏ ਜਿਆਦਾ ਤੋਂ ਜਿਆਦਾ ਅਕਾਲ ਪੁਰਖ ਦਾ ਤੇ ਨਹੀਂ ਸੰਭਵ ਨਹੀਂ ਹੁੰਦਾ ਬੰਦਾ ਸੱਠਾਂ ਦੇ ਨੇੜੇ ਲੱਗ ਕੇ ਕਦੇ ਕੋਈ ਐਦਾਂ ਨਹੀਂ ਹੋ ਇਹ ਇੱਕ ਅਕਾਲ ਪੁਰਖ ਨੇ ਵਿਸ਼ੇਸ਼ ਹੀ ਮਤਲਬ ਮੇਰਾ ਖਿਆਲ ਹੈ ਮਰਾਇ ਨੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੁਣ ਵੀ ਸਿੱਧੂ ਦੀ ਜਿਹੜੀ ਇਹਨਾਂ ਨੇ ਬੇਵਕਤੀ ਮੌਤ ਕੀਤੀ ਉਹਦੇ ਮਾਲਕ ਵੀ ਨਰਾਜ਼ ਹੋਣਗੇ ਤਾਂ ਇਸੇ ਕਰਕੇ ਉਹਨਾਂ ਨੇ ਦੁਬਾਰੇ ਆਪਣੇ ਨੂੰ ਇਸ ਕਾਬਲ ਕੀਤਾ ਕਿ ਆਪਾਂ ਬਸ ਜਾਣੇ ਵਿੱਚ ਹੋਏ ਤਾਂ ਤੁਹਾਡਾ ਸਾਰਿਆਂ ਦਾ ਇਹਨਾਂ ਵਧੀਆ ਪ੍ਰੋਗਰਾਮ ਰੱਖਣੋਂ ਤੇ ਮੈਂ ਪਰਿਵਾਰ ਵੱਲੋਂ ਆਪਣੇ ਵੱਲੋਂ ਪੰਚਾਇਤ ਵੱਲੋਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ आओ जी आओ जी आगे